ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮਾਰਨਿੰਗ ਮਾਰਨਿੰਗ ਉੱਠ ਗਿਆ, ਮਾਰਨਿੰਗ ਦੇ ਵੱਜ ਗਏ ਨੇ 7 ਤੇ ਬਾਹਰ ਧੁੰਦ ਦੇਖ ਲਓ ਬਹੁਤ ਪੈ ਰਹੀ ਆ। ਅੱਗੇ ਤਾਂ ਆਪਾਂ ਲੇਟ ਉੱਠਦੇ ਹੁੰਦੇ ਆ, ਅੱਜ ਆਪਾਂ ਉੱਠੇ ਆ ਛੇਤੀ। ਛੇਤੀ ਕਿਉਂ ਉੱਠੇ ਆ, ਇਹ ਵੀ ਆਪਾਂ ਤੁਹਾਨੂੰ ਦੱਸਣੇ ਆ। ਅੱਜ ਸਾਡੇ ਘਰ ਆਉਣਗੇ ਗੈਸਟ, ਜੱਸੂ ਨੇ ਆਉਣਾ ਅੱਜ ਤੇ ਨਾਲ ਬੇਬੀ ਨੇ ਵੀ ਆਉਣਾ ਹੈ। ਬੇਬੀ ਨੇ ਤਾਂ ਨਾਲ ਆਉਣਾ ਹੀ ਆਉਣਾ ਹੁੰਦਾ, ਜਿੱਥੇ ਜੱਸੂ ਨੇ ਜਾਣਾ ਉੱਥੇ ਨਾਲ ਉਹਨੇ ਵੀ ਜਾਣਾ ਹੁੰਦਾ। ਤੇ ਨਾਲ ਉਹਨਾਂ ਦੇ ਦੇਵਰ ਨੇ ਆਉਣਾ, ਜੱਸੂ ਦੇ ਦਿਓਰ ਨੇ, ਕਿਉਂਕਿ ਉਹ ਬਾਹਰੋਂ ਆਏ ਸੀ, ਜੱਸੂ ਦੀ ਮੈਰਿਜ ਨੂੰ ਵੀ ਨਹੀਂ ਸੀਗੇ ਇੱਥੇ, ਹੁਣ ਆਏ ਨੇ ਉਹ। ਫਿਰ ਉਹ ਇਸ ਲਈ ਅੱਜ ਆਪਾਂ ਨੂੰ ਉਹ ਮਿਲਣ ਆਉਣਗੇ, ਤਾਂ ਇਸ ਲਈ ਆਪਾਂ ਮਾਰਨਿੰਗ ਮਾਰਨਿੰਗ ਸਵੇਰੇ ਉੱਠ ਗਏ ਸੀਗੇ। ਚਾਦਰਾਂ ਚੂਦਰਾਂ ਸਾਰੀਆਂ ਕਰਤੀਆਂ ਆਪਾਂ ਚੇਂਜ। ਇੱਧਰ ਵੀ ਬਸ ਝਾੜੂ ਪੋਚਾ ਲਾਉਣ ਵਾਲਾ ਰਹਿ ਗਿਆ ਨੀਚੇ। ਤੇ ਰਸੋਈ ਦੇ ਵਿੱਚ ਰੱਖੀ ਹੋਈ ਹੈ ਮੇਰੀ ਚਾਹ।
ਮੈਡਮ ਵੀਡੀਓ ਬਣਾ ਰਹੀ ਹੈ।
ਇੱਧਰ ਮਿਸਟਰ ਬਣਾ ਰਹੇ ਨੇ ਗਾਜਰ ਪਾਕ। ਜੱਸੂ ਨੂੰ ਲੋਹੜੀ ਦਾ ਸੰਧਾਰਾ ਦੇਣਾ, ਇਸ ਲਈ ਫਿਰ ਗਾਜਰ ਪਾਕ ਬਣਾ ਕੇ ਦੇਵਾਂਗੇ ਆਪਾਂ ਉਹਨਾਂ ਨੂੰ ਘਰ ਦਾ। ਦੇ ਦਿੰਨੀ ਆੜੀ ਇੱਕ ਮਿੰਟ। ਤੇ ਚੁੱਲ੍ਹੇ ਤੇ ਰੱਖੀ ਹੋਈ ਆਪਾਂ ਨੇ ਮੱਝਾਂ ਵਾਸਤੇ ਲੇਟੀ, ਦਲੀਆ, ਮੱਝਾਂ ਦਾ ਦਲੀਆ। ਤੇ ਇੱਧਰ ਧੁੰਦ ਬਹੁਤ ਪੈ ਰਹੀ ਅੱਜ, ਬਹੁਤ ਧੁੰਦ ਪਈ ਪਈ ਅੱਜ। ਰਾਤ ਵੀ ਗਿਰ ਗਈ ਸੀ, ਸਵੇਰੇ ਚੱਕੀ ਗਈ ਸੀ, ਹੁਣ ਫੇਰ ਦੁਬਾਰੇ ਪੈ ਗਈ। ਦੇਖੋ ਕਿੰਨੀ ਧੁੰਦ ਪਈ ਪਈ ਆ, ਪਰ ਦੇਖੋ ਸੂਰਜ ਤਾਂ ਨਿਕਲ ਹੀ ਆਊਗਾ ਥੋੜੇ ਜਿਹੇ ਟਾਈਮ ਤੱਕ। ਚਲੋ ਬਾਅਦ ਵਿੱਚ ਮਿਲਦੇ ਆਪਾਂ ਤੁਹਾਨੂੰ, ਕੰਮ ਕਰ ਲਈਏ ਆਪਾਂ ਫਟਾਫਟ ਫਿਰ। ਤੁਸੀਂ ਚਾਹ ਪੋਣੀ ਲੈਣੀ ਆ? ਆਪਾਂ ਹੁਣ ਦੇ ਦਈਏ ਇਹਨਾਂ ਨੂੰ ਪੌਣੀ। ਲੋ। ਮੰਮੀ ਸਾਡੀ ਬੰਨ ਰਹੀ ਹੈ ਡੰਗਰ, ਆ ਗਈ ਲੈ ਕੇ ਮੱਝਾਂ ਨੂੰ। ਕੀ ਆ? ਚੱਲ ਚੱਲ ਅੰਦਰ। ਟੈਂ ਟੈਂ ਕਰ ਰਿਹਾ ਮੈਨੂੰ ਦੇਖ ਕੇ। ਕਰਕੇ।
ਉਹੀ ਤਾਂ ਗੱਲ ਆ।
ਖੋਆ ਰੈਡੀ ਹੋ ਗਿਆ।
ਦਿਮਾਗ ਦਾ ਤੁਹਾਡਾ ਬਥੇਰਾ ਦੇ ਜਾ ਕੇ ਅੰਬਾਲਿਆ ਇਹ
ਫਿਰ ਬਾਅਦ ਚੁੱਲ੍ਹੇ ਤੇ ਕੱਟ ਬਣਾਇਆ।
ਸਿਲੰਡਰ ਦਾ ਕੰਮ ਹੀ ਖਰਾਬ ਕਰ ਗਿਆ ਸੀ ਆਪਣਾ।
ਫੜੀ ਇਹਨੂੰ ਮਾੜਾ ਜਿਹਾ। ਉਹ ਫੜ ਡੰਡਾ ਉਹਦਾ ਘੁੱਟਾਂਗੇ। ਡੈਡੀ ਤਾਂ ਲਾਈ ਰੱਖਦਾ।
ਉਹ ਦੇਖਿਓ ਕਿਵੇਂ ਪਿਆ।
ਲੈ।
ਉਹ ਆਪਦਾ ਸੁੱਤਾ ਪਿਆ।
ਉਹ ਗੁੱਡਾ ਬਣਿਆ ਪਿਆ ਰਹਿੰਦਾ ਸਾਰਾ ਦਿਨ। ਉਹਨੂੰ ਚੋ ਚੜ ਰਿਹਾ ਵੀ ਕੀ ਕਰ ਰਹੇ ਨੇ।
ਤੇ ਬੰਤੀ।
ਰੋਜ਼ ਹੀ ਵੱਜਦੇ ਨੇ।
ਭਾਈ ਉਹ ਹੁਣ ਲੱਗਿਆ ਦੁੱਧ ਪੀਣਾ। ਤਰਲੇ ਕਰਾ ਕਰਾ ਕੇ ਦੁੱਧ ਪੀਂਦਾ ਇਹ ਕੋਕੋ। ਡੋਲ ਨਾ, ਦੇਖੀ, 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 ਦੇਖੀ।
ਓਏ, ਪੀ ਲੈਂਦੇ, ਪੀ।
ਮੰਮੀ ਨੇ ਕਹਿਣਾ ਹੁਣ ਚਾਰ ਪੰਜ ਥਾਲ ਤਾਂ ਬਣਾਉਂਗੀ, ਜਿਵੇਂ ਮਰਜ਼ੀ ਥੋੜਾ ਥੋੜਾ ਪਾ ਕੇ ਬਣਾਉ।
ਸਹੁਰੇ ਵਗ ਗਿਆ ਮੈਂ, ਬਰਫੀਆਂ ਪਤਾ ਕਿੱਡੇ ਕਿੱਡੇ ਮੋਟੀਆਂ ਉਹਨਾਂ ਦੀਆਂ।
ਤੁਸੀਂ ਪਿੰਨੀਆਂ ਨੀ ਦੇਖੀਆਂ?
ਅੜੀ ਹਜੇ ਇਹਨੂੰ ਹਜੇ ਨਾ ਨੱਪ, ਇਹਨੂੰ ਐਂ ਕਰ।
ਭਾਬੀ ਨੇ ਪਿੰਨੀਆਂ ਭੇਜੀਆਂ ਕੇਰਾਂ ਦੋ।
ਤੇਲ ਤਾਂ ਲਾਇਆ ਨਹੀਂ ਤਾਂ ਕਰਕੇ ਨਹੀਂ ਉਹ ਨਾਲ ਚਿਪਕ ਗਈ। ਹੁਣ ਤੇਲ ਨਹੀਂ ਲਾਇਆ ਤੂੰ।
ਖਾਧੀ ਤੇ ਤੈਨੇ ਵੀ ਨਾ ਪੰਜੀਰੀ ਦੀਆਂ ਅੱਡੇ ਅੱਡੀਆਂ ਪਿੰਨੀਆਂ ਹੋਏ, ਅੱਡੇ ਅੱਡੀਆਂ ਕਰੀਆਂ ਹੋਈਆਂ।
ਅਸੀਂ ਖਾਈਆਂ ਸੀ, ਬੀਬੀ ਨੇ ਵੀ ਤਾਂ ਖਾਈਆਂ।
ਅੱਛਾ।
ਅੱਡੀਆਂ। ਅਸੀਂ ਹੁਣ ਲਵੇ ਬੈਠਾ ਉਹਨਾਂ ਦੇ, ਹੁਣ ਕੰਮ ਚੱਲ ਬਣ ਜੇ ਖਬਰ। ਹੁਣ ਉਹਨਾਂ ਦੇ ਲਵੇ ਕੰਨ ਖਾਈ ਜਾਂਦਾ ਚੱਲ। ਪਹਿਲਾਂ ਦੂਰ ਤੀ ਉਹ।
ਅੱਛਾ, ਉਹ ਤੇ ਉਹ ਨੇੜੇ ਹੀ ਆ ਉਹਨਾਂ ਦੇ ਘਰ ਕੋਲ?
ਕਿਹਦੇ ਹੋਰ?
ਇਹਨਾਂ ਦੇ।
ਲੋ ਜੀ, ਆਪਣਾ ਖੋਆ ਬਣ ਕੇ ਰੈਡੀ ਆ। ਥਾਲਾਂ 'ਚ ਜਮਾਤਾ ਇਹ, ਫਿਰ ਇਹਦੀਆਂ ਬਰਫੀਆਂ ਪੀਸ ਕੱਢ ਲਾਂਗੇ ਆਪਾਂ। ਢੱਕ ਤਾ ਹੁਣ ਆਪਾਂ ਇਹਨਾਂ ਨੂੰ। ਇੱਕ ਥਾਲ ਆ ਪਿਆ, ਤਿੰਨ ਆ ਪਏ ਨੇ ਨੀਚੇ, ਚਾਰ ਥਾਲ ਹੋਏ ਨੇ।
ਮਸਤ।
ਯੈਸ, ਮਸਤ ਮਸਤ ਆ, ਮਸਤ।
ਮਸਤ ਆ, ਮਸਤ।
ਉਹ ਸਹੀ ਵਾਲੇ ਨਾਟਕ 'ਚ ਕਹਿੰਦੇ ਹੁੰਦੇ ਆ ਨਾ। ਲੋ ਜੀ, ਆਪਣਾ ਖੋਆ ਬਣ ਕੇ ਰੈਡੀ ਹੋ ਗਿਆ। ਟਾਈਮ ਵੱਜ ਗਏ ਨੇ 12। ਹੁਣ ਆਪਾਂ ਨਹਾਵਾਂਗੇ, ਫਿਰ ਰੋਟੀ ਬਣਾਵਾਂਗੇ, ਫਿਰ ਖਾਵਾਂਗੇ, ਜਦ ਤੱਕ ਜੱਸੂ ਹੋਰੀ ਆ ਜਾਣਗੇ। ਧਰਾ ਆਉਂਦੇ ਆ ਤੇ ਜਾਓ ਕੜਾਹੀ ਧਰਾ ਆਓ ਮੰਮੀ ਨਾਲ।
ਮੈਂ ਤਾਂ ਕਹਿੰਦਾ, ਮੈਂ ਤਾਂ ਬੈਠਾ ਤਾਂ ਹੁਣ ਘੰਟਾ, ਹੁਣ ਕਿਹੜਾ ਕੋਈ ਕਰਨਾ ਯਾਰ।
ਪੈ ਜਾਓ, ਮੰਮੀ ਨਾਲ ਕੜਾਹੀ ਧਰਾ ਆਓ ਉਧਰ। ਤੇ ਨਹਾ ਨੂਹ ਲਈਏ ਆਪਾਂ ਹੁਣ, ਫਿਰ ਮਿਲਾਂਗੇ ਆਪਾਂ ਤੁਹਾਨੂੰ ਬਾਅਦ ਚ। ਖੋਆ ਬਣ ਕੇ ਤਾਂ ਰੈਡੀ ਹੋ ਗਿਆ, ਨਹੀਂ ਤਾਂ ਖੋਆ ਬਣ ਕੇ ਆਪਣਾ ਕਦੋਂ ਤੱਕ ਦਾ ਰੈਡੀ ਹੋ ਜਾਣਾ ਸੀਗਾ। ਉਹ ਅਸੀਂ ਸਿਲੰਡਰ ਭਰਾਇਆ ਸੀ ਰਾਤ, ਉਹ ਪਤਾ ਨਹੀਂ ਕੀ ਸੀ, ਪਤਾ ਨਹੀਂ ਵਿੱਚ ਪਾਣੀ ਪੂਣੀ ਆ, ਪਤਾ ਨਹੀਂ ਕੀ ਆ, ਉਹ ਨਾ ਧੂੰਆਂ ਮਾਰਨ ਲੱਗ ਗਿਆ ਸੀ, ਇਸ ਲਈ ਫਿਰ ਚੁੱਲ੍ਹੇ ਤੇ ਧਰਨਾ ਪਿਆ ਸਾਨੂੰ, ਤਾਂ ਕਰਕੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਸਤ। ਆਹ ਕੰਮ ਵਾਲੀ ਆ ਗਈ ਆਪਣੇ। ਤੂੰ ਲੇਟ ਆਈ ਅੱਜ ਵੀ।
ਕੰਮ ਵਾਲੀ ਨਹੀਂ ਆਈ।
ਲੇਟ ਆਈ ਆਂ ਤੂੰ। ਆਹ ਬਾਈ ਨੂੰ ਕੀ ਹੋ ਗਿਆ? ਕੀ ਹੋ ਗਿਆ ਇਹ?
ਹਾਸੀ ਆ ਰਹੀ ਹੈ।
ਕਾਹਦੇ ਵਾਸਤੇ?
ਸ਼ਾਮ ਦੇ 4 ਵੱਜ ਗਏ, ਹਾਲੇ ਤੱਕ ਨਹੀਂ ਆਪਣੇ ਰਿਸ਼ਤੇਦਾਰ ਆਏ। ਡੀਕਦੇ ਡੀਕਦੇ 4 ਵੱਜ ਗਏ ਸਾਨੂੰ। ਸਵੇਰ ਦੀ ਵੀ ਤਿਆਰੀ ਕਰ ਰਹੇ ਅਸੀਂ।
ਸ਼ਾਮ ਦੇ 4 ਵੱਜ ਗਏ, ਕੰਮ ਵਾਲੀ
ਹੁਣ ਆਈ ਆ ਇਹ।
ਆਹੋ।
ਤੈਨੂੰ ਸਵੇਰ ਦਾ ਕਿਹਾ ਹੋਇਆ ਸੀਗਾ, ਸਵੇਰ ਦੇ ਆ।
ਸਵੇਰ ਦੇ ਕੀ ਹੋ ਗਿਆ ਸੀਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਅੱਜ ਆਪਣੇ ਤੁਸੀਂ ਸਵੇਰ ਦੇ ਵਲੋਗ 'ਚ ਦੇਖ ਹੀ ਲਿਆ ਹੋਣਾ ਵਾ ਵੀ ਸਵੇਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਆਪਣੇ ਅੱਜ ਘਰੇ ਆ ਰਹੇ ਰਿਸ਼ਤੇਦਾਰ, ਉਹ ਕੌਣ ਨੇ, ਉਹ ਜਦੋਂ ਆਉਣਗੇ ਤੁਹਾਨੂੰ ਪਤਾ ਲੱਗ ਜੂਗਾ। ਕਿ ਦੱਸ ਦਈਏ?
ਜੱਸੂ ਆ।
ਇਹਦੀ ਸਿਸਟਰ ਆ ਰਹੀ ਹੈ ਤੇ ਮੇਰਾ ਸਾਢੂ ਸਾਹਿਬ ਆ ਰਹੇ ਨੇ, ਉਹ ਅਲੱਗ-ਅਲੱਗ ਰਹੇ, ਇਹਦੀ ਸਿਸਟਰ ਤੇ ਮੇਰਾ ਸਾਢੂ ਸਾਹਿਬ ਆ।
ਮੇਰਾ ਨਾਣੀ ਵੀ ਆ।
ਨਾਣੀ ਵੀ ਆਊਗਾ, ਹਾਂ, ਤੇ ਉਹਨਾਂ ਨਾਲ ਬ੍ਰਦਰ ਵੀ ਆ, ਮੇਰੇ ਸਾਢੂ ਦਾ ਬ੍ਰਦਰ ਵੀ ਆ ਨਾਲ। ਤੇ ਉਹਨਾਂ ਵਾਸਤੇ ਅਸੀਂ ਤਿਆਰੀਆਂ ਕਰ ਰਹੇ ਹਾਂ ਹੁਣ, ਦੇਖੋ ਕੀ ਬਣਦਾ। ਹਾਂ, ਹੁਣ ਆਲੂ ਬਣਾਉਣ ਲੱਗੇ ਉਹਨਾਂ ਵਾਸਤੇ।
ਆਲੂ ਬਣਾਉਣ ਨਹੀਂ ਲੱਗੇ, ਸਵੇਰ ਵਾਸਤੇ ਬੋਇਲ ਕਰ ਰਹੇ ਹਾਂ।
ਆਲੂ ਦੀ ਸਬਜ਼ੀ ਬਣਾ ਦੇ ਕੱਲੀ ਵਾਰ। ਹੋਰ ਸਾਢੂ ਨੂੰ ਕਿ ਆਲੂ ਖਾ ਕੇ ਬਸ ਹੋ ਜਾਓ।
ਰੋਟੀ ਖਾ ਕੇ ਸੌ ਜਾਓ ਬਸ।
ਉਹਨਾਂ ਨੇ ਤਾਂ ਲੇਟ ਹੀ ਬਹੁਤ ਕਰਤਾ।
ਲੇਟ ਜ਼ਿਆਦਾ ਹੋ ਗਏ, ਜ਼ਿਆਦਾ ਲੇਟ ਹੋ ਗਏ। ਮੈਂ ਉਹਨੂੰ ਕਿਹਾ, ਮੈਂ ਕਿਹਾ ਧੁੰਦ ਧੰਦ ਤੋਂ ਪਹਿਲਾਂ ਛੇਤੀ ਆ ਜਿਓ, ਕਿਉਂਕਿ ਧੁੰਦ ਹੁਣ ਡਿੱਗਣ ਲੱਗ ਗਈ ਨਾ। ਪਹਿਲਾਂ ਤਾਂ ਹਟ ਗਈ ਸੀ, ਹੁਣ ਧੁੰਦ ਬਹੁਤ ਜ਼ਿਆਦਾ ਡਿੱਗਣ ਲੱਗ ਗਈ। ਹੁਣ ਡਿਸੀਜਨ ਜਿਹਾ ਨਹੀਂ ਪੱਕਾ। ਤਿਆਰ ਤਾਂ ਹੋ ਗਏ ਕਿ ਨਹੀਂ ਹੋ ਗਏ?
ਤਿਆਰ ਤਾਂ ਹੋ
ਤਿਆਰ ਤਾਂ ਹੋ ਗਏ ਨੇ ਹੁਣ। ਤਿਆਰ ਕਰਨੇ ਹੁਣ ਲੇਟ। ਉਹ ਉਹਦਾ ਬ੍ਰਦਰ ਗਿਆ ਹੋਇਆ ਸੀਗਾ ਰਵੀ ਦਾ, ਤੇ ਉਹ ਹੁਣ ਆ ਰਿਹਾ, ਫਿਰ ਉਹ ਤੁਰਨਗੇ ਉੱਥੋਂ।
ਕੋਕੋ ਦਾ।
ਚੱਲ ਜਦੋਂ ਵੀ ਆਉਂਦੇ ਨੇ ਫਿਰ ਤੁਹਾਨੂੰ ਮਿਲਾਉਂਦੇ ਆ।
ਕੋਕੋ ਦੁੱਧ ਪੀਣ ਲੱਗ ਗਿਆ ਸਾਡਾ ਹੁਣ।
ਕੋਕੋ ਤਾਂ ਹੁਣ ਦੁੱਧ, ਇਹ ਕਿੰਨੇ ਟਾਈਮ ਦਾ ਦੁੱਧ ਰੱਖਿਆ ਪਿਆ ਹੁੰਦਾ, ਇਹ ਉਦੋਂ ਪੀਂਦਾ ਜਦੋਂ ਨਾ ਜਦੋਂ ਇਹਦਾ ਖੋਆ ਨਿਕਲਣ ਵਾਲਾ ਹੋ ਜਾਂਦਾ ਦੁੱਧ।
ਖੋਏ ਨਾਲ ਪੀਂਦਾ ਇਹ।
ਇਹ ਵੀ ਕੋਈ ਨਾ ਖਾਂਦੀ ਪੀਂਦਾ।
ਆ ਇੱਥੇ ਬਹਿ ਗਈ ਆ ਕੇ। ਹੁਣ ਕੀ ਕੱਢ ਰਹੀ ਹੈ ਸਵਾਹ?
ਆਲੂ ਬੋਇਲ ਕਰਨ ਰੱਖ ਲਿਆ।
ਡੈਡੀ ਦੀ ਬਣਾ ਤੇ ਮੈਂ ਡੈਡੀ ਵੇਂਦਾ ਫੋਨ।
ਡੈਡੀ ਤਾਂ ਉੱਧਰ ਬੈਠੇ ਨੇ।
ਮੋਬਾਈਲ ਦੇਖਦਾ ਡੈਡੀ ਤੇ ਸਾਡਾ ਸਾਰਾ।
ਡੈਡੀ ਮੋਬਾਈਲ ਦੇਖਦੇ ਨੇ। ਉਹ ਆਪਣੇ ਗੁਆਂਢੀਆਂ ਨੇ ਕੋਠੀ ਪਾਈ ਆ ਮਗਰ, ਉਹ ਰੰਗ ਰੁੰਗ ਹੋ ਗਿਆ। ਇਹ ਵੀ ਆਉਣ ਵਾਲੇ ਹੋਣਗੇ ਨਾ ਵੀ।
ਬੰਦ ਹੀ ਕਰਨਾ ਸਮੋਸਾ। ਹਾਂ।
ਆਜੋ ਵੀ ਹੁਣ ਆਪਾਂ। ਮੰਮੀ ਕਹਿੰਦੇ ਡੰਗਰ ਵੀ ਬੰਨਣੇ ਨੇ। ਮੈਂ ਤਾਂ ਕੀ ਕਰਨਾ, ਮੈਂ ਤਾਂ ਡਾਂਗ ਲੈ ਕੇ ਖੜਨਾ ਹੁੰਦਾ ਬਸ। ਇੱਕ ਸਾਡੀ ਮਾਤਾ ਉਹ ਬੈਠੀ ਹੈ, ਬੀਬੀ ਸਾਡੀ। ਬੀਬੀ ਸਾਡੀ ਧੁੱਪ ਸੇਕਦੀ ਰਹਿੰਦੀ ਹੈ ਬਾਹਰ। ਉਹ ਬੱਚੇ ਪਤੰਗ ਚੜਾ ਰਹੇ ਨੇ। ਮੈਂ ਸੋਟੀ ਲੈ ਕੇ ਖੜਾ ਇੱਥੇ?
ਨਾ।
ਹਾਂ।
ਬਸ ਮੈਂ ਆਪੇ ਖੋਲ ਲੂੰ।
ਅੱਛਾ, ਆਪੇ ਖੋਲਣੇ ਨੇ। ਲੈ ਵੀ ਹੁਣ ਮੰਮੀ ਡੰਗਰ ਬੰਨਣਗੇ ਅੰਦਰ, ਆਪਾਂ ਤੁਹਾਨੂੰ ਦਿਖਾਉਂਦੇ ਆ। ਉਹ ਗਾਂ ਖੜੀ ਆ, ਤੁਹਾਨੂੰ ਦਿਸ ਰਹੀ ਹੋਣੀ ਆ ਸ਼ਾਇਦ। ਹਾਂ, ਇੱਕ ਮਿੰਟ। ਉਹ ਦੇਖੋ, ਉਹ ਨਾ ਬਾਹਾਂ ਉਹਦੀਆਂ ਬਾਹਰ ਨਿਕਲੇ ਹੋਏ ਆ, ਉਹਦੇ ਮੌਰ ਜੇ ਹੁੰਦੇ ਜਿਹੜੇ। ਵਿਚਾਰੀ ਕਿਸੇ ਦੇ ਜ਼ਿਆਦਾ ਟਰੱਕ ਟਰੁੱਕ ਵੱਜਿਆ ਹੋਣਾ ਉਹ ਚ, ਤੇ ਜਾਂ ਉਹਦੇ ਚ ਕੋਈ ਗੱਡੀ ਗੁੱਡੀ ਵੱਜੀ ਹੋਣੀ, ਕੋਈ ਨਾ ਕੋਈ ਵੱਜਿਆ ਹੋਣਾ ਵਾ। ਉਹ ਲੈ ਕੇ ਚੱਲੇ ਮੰਮੀ ਲੈ ਕੇ ਇਹਨਾਂ ਨੂੰ। ਬਈ ਖੌਰੂ ਪਾ ਦਿੰਦੀਆਂ ਨੇ ਸਾਰੀ ਦਿਹਾੜੀ ਚ।
ਤੁਹਾਡੀ ਤਾਂ ਕਾਹਨੂੰ ਵੱਜੀ ਹੋਣੀ।
ਹੈ। ਇੱਕ ਲੈ ਚੱਲੀ ਮੰਮੀ। ਆਹ ਆਪਣਾ ਮੱਝਾਂ ਵਾਲਾ ਵਾੜਾ ਸਾਰਾ ਦੇਖੇ ਹੋਣਾ ਤੁਸੀਂ ਅੱਗੇ ਪਹਿਲਾਂ ਵਾਲੇ ਵਲੋਗਾਂ 'ਚ। ਖੋਲ ਦਿੰਨੇ ਆ, ਖੜ ਜਾ, ਤੈਨੂੰ ਬਾਹਲੀ ਕਾਹਲੀ ਆ ਗਈ। ਇਹਨੂੰ ਬਾਹਰ ਆਉਣ ਦੀ ਵੀ ਕਾਹਲੀ ਹੁੰਦੀ ਆ, ਅੰਦਰ ਜਾਣ ਦੀ ਵੀ ਇਹਨੂੰ ਕਾਹਲੀ ਹੁੰਦੀ ਆ। ਸਵੇਰੇ ਕਹੂਗੀ ਮੈਨੂੰ ਬਾਹਰ ਕੱਢ ਦੋ ਫਿਰ ਛੇਤੀ ਛੇਤੀ, ਹੁਣ ਇਹਨੂੰ ਐ ਵੀ ਮੈਨੂੰ ਅੰਦਰ ਲੈ ਜਾਓ ਛੇਤੀ ਛੇਤੀ। ਉਹ ਗਾਂ ਵਾ ਪਰਲੇ ਪਾਸੇ ਖੜੀ ਆ, ਉਹ ਆ ਉਹਦਾ ਬੱਚਾ ਬੈਠਾ ਥੱਲੇ। ਪਰ ਉਹ ਸਾਊ ਆ ਗਾਂ, ਇਹ ਢੀਠ ਨੇ ਮੱਝਾਂ ਬਹੁਤ, ਇਹ ਬਹੁਤ ਢੀਠ ਮੱਝਾਂ ਨੇ। ਇਹਨਾਂ ਨੂੰ ਕੋਈ ਆਮ ਘਰ ਬਾਹਰਲਾ ਬੰਦਾ ਨਹੀਂ ਖੋਲ ਸਕਦਾ, ਘਰ ਮੰਮੀ ਖੋਲ ਸਕਦੀ ਹੈ, ਖਿੱਚ ਕੇ ਲੈ ਜਾਂਦੀਆਂ ਨੇ ਬਾਈ। ਇਹੋ ਜਿਹਾ ਹਾਲ ਹੈ ਉਹਨਾਂ ਦਾ। ਉਹ ਸਕੂਲ ਦੀ ਬੱਸ ਆ ਗਈ, ਬੱਚਿਆਂ ਨੂੰ ਛੱਡਣ ਆਈ ਆ।
ਹੁਣ ਨਾ ਬੱਚੇ ਪਤੰਗ ਚੜਾਉਂਦੇ ਜਿਹੜੇ, ਵੈਸੇ ਤਾਂ ਸਾਡੀ ਗਲੀ 'ਚ ਨਾ ਇੱਥੇ ਚੜਾਉਂਦੇ ਆ ਬੱਚੇ, ਉਹ ਪਹਿਲਾਂ ਕੋਠੇ ਚੜਾਉਂਦੇ ਹੁੰਦੇ ਸੀਗੇ ਪਤੰਗ। ਹੁਣ ਉਹਨੇ ਮਾਂ ਪੇਰੈਂਟਸ ਨੇ, ਉਹਨਾਂ ਦੇ ਮੰਮੀ ਡੈਡੀ ਉਹਨਾਂ ਨੇ, ਮਾਂ ਪਿਓ ਨੇ ਉਹਨੇ ਕਿਹਾ ਵੀ ਥੱਲੇ ਉਡਾਓ, ਕੋਈ ਗਲੀ 'ਚ ਖੜ੍ਹ ਕੇ ਉਡਾ ਲਓ। ਕੋਠੇ 'ਤੇ ਬਹੁਤ ਆ, ਤੁਹਾਨੂੰ ਪਤਾ ਵੀ ਹਾਦਸੇ ਹੋ ਚੁੱਕੇ ਨੇ ਕਿੰਨੇ, ਬੱਚੇ ਵਿਚਾਰੇ ਕਈ ਕੋਠੇ ਡਿੱਗ ਕੇ ਲੱਤ ਬਾਂਹ ਟੁੱਟ ਜਾਂਦੀ ਹੈ ਜਾਂ ਕਈ ਵਾਰ ਵਿਚਾਰੇ ਡੈਥ ਹੋ ਜਾਂਦੀ ਆ। ਇਸ ਕਰਕੇ ਨਾ ਪਤੰਗ ਚੜਾਓ, ਚਲੋ ਠੀਕ ਆ ਵੀ ਚੜਾਉਂਦੇ ਆ ਸਾਰੇ, ਪਰ ਇਹਤਿਆਤ ਵਰਤੇ ਬੰਦਾ, ਆਪਦਾ ਸੁਰੱਖਿਆ ਰੱਖੇ। ਥੱਲੇ ਆ, ਪਹਿਲੀ ਗੱਲ ਥੱਲੇ ਗਰਾਊਂਡ 'ਤੇ ਆ ਕੇ ਚੜ੍ਹਾ ਲਓ, ਵਧੀਆ ਗੱਲ ਆ, ਜਾਂ ਕਿਤੇ ਖੁੱਲ੍ਹੇ ਗਰਾਊਂਡ 'ਚ ਜਾ ਵੜੇ, ਪਰ ਕੋਠੇ ਚੜ੍ਹਾ ਕੇ ਨਾ ਬੰਦਾ ਕਈ ਵਾਰ ਮਾਂ ਪਿਓ ਦੀ ਨਿਗਾਹ ਸਾਈਡ 'ਤੇ ਹੋ ਜਾਂਦੇ, ਬੱਚੇ ਥੱਲੇ ਡਿੱਗ ਪੈਂਦੇ ਨੇ, ਇਸ ਕਰਕੇ ਨਾ ਥੋੜ੍ਹਾ ਜਿਹਾ ਕੰਮ ਖਰਾਬ ਹੋ ਜਾਂਦਾ ਉਹਦੇ ਕਰਕੇ। ਮੰਮੀ ਦੋ ਤਾਂ ਲੈ ਗਏ ਆ ਮੰਮੀ ਖੋਲ੍ਹ ਕੇ, ਚਾਰ ਰਹਿ ਗਏ ਹੁਣ। ਆ ਇਹ ਨਾ ਇੱਧਰ ਵੀ ਸਾਡੀ ਸਬਜ਼ੀ ਸੁਬਜ਼ੀ ਲਾਈ, ਸਬਜ਼ੀ ਤਾਂ ਨਹੀਂ ਲਾਈ ਹੋਈ ਇੰਨੀ, ਮਤਲਬ ਕਿ ਸਾਗ ਸੂਗ ਹੀ ਲਾਇਆ ਹੋਇਆ ਆ। ਅੱਛਾ ਉਹਦਾ ਗਾਂ ਦਾ ਹਾਂ ਲਾਈ ਹੋਈ ਹੈ। ਤੇ ਅੱਛਾ ਲਸਣ ਵੀ ਲਾਤਾ ਇੱਥੇ, ਮੈਂ ਤਾਂ ਅੱਜ ਦੇਖਿਆ ਇੱਥੇ ਲਸਣ ਵੀ ਲਾਇਆ, ਸਾਡਾ ਧਨੀਆ ਵੀ ਲਾਇਆ ਹੋਇਆ ਇੱਥੇ, ਲਸਣ ਵੀ ਲਾਇਆ ਹੋਇਆ, ਸਾਗ ਵੀ ਲਾਇਆ ਹੋਇਆ, ਮੂਲੀਆਂ ਵੀ ਲਾਈਆਂ ਹੋਈਆਂ। ਆਹ ਜਗ੍ਹਾ ਸਾਰੀ ਖਾਲੀ ਪਈ ਸੀ ਪਹਿਲਾਂ, ਇੱਥੇ ਪਾਥੀਆਂ ਪਈਆਂ ਹੁੰਦੀਆਂ ਸੀ ਆਪਣੀਆਂ। ਹੁਣ ਇੱਥੇ ਨਾ ਫਿਰ ਮੰਮੀ ਨੇ ਕਹਿੰਦਾ ਆਪਾਂ ਇੱਥੇ ਚਲੋ ਥੋੜ੍ਹਾ ਲਾ ਦਿੰਦੇ ਹਾਂ, ਕਿਉਂਕਿ ਸਾਰਾ ਪਲਾਟ ਖਾਲੀ ਪਿਆ, ਮੱਝਾਂ ਤਾਂ ਉੱਥੇ ਤੱਕ ਹੀ ਆਉਂਦੀਆਂ ਨੇ ਇੱਥੇ ਫਿਰ ਸਾਰਾ। ਹਾਂ ਇੱਧਰ ਵੀ ਕਹਿੰਦੇ ਸੀ ਲਾ ਲਾਂਗੇ, ਚਲੋ ਇੱਥੇ ਐਵੇਂ ਸੁੱਕ ਪਾਥੀਆਂ ਨਾ ਰੱਖ ਦਿੰਦੇ ਨੇ, ਜਿਹੜੇ ਸੁੱਕ ਜਾਂਦੀਆਂ ਫਿਰ ਚੱਕ ਕੇ ਲੈ ਜਾਂਦੇ ਨੇ। ਆ ਫਿਰ ਬਾਅਦ ਚ ਇੱਧਰ ਰੱਖੀ ਜਾਂਦੇ ਨੇ ਚੱਕ ਚੱਕ ਕੇ। ਸਾਗ ਹੁਣ ਕਹੇ ਅਸੀਂ ਬਣਾਉਣਾ, ਫਿਰ ਦੇਖੋ ਹੁਣ ਬਣਾਉਂਦੇ ਨੇ, ਕੱਲ੍ਹ ਪਰਸੋਂ ਤੱਕ ਬਣਾਉਣਗੇ। ਹਾਏ ਲਸਣ ਕਦੋਂ ਲਾਇਆ ਮੈਂ ਲਸਣ ਆਹ? ਅੱਛਾ ਉਦੋਂ ਤਾਂ ਹੈ ਨਹੀਂ ਸੀ, ਆਪਾਂ ਆਏ ਸੀ, ਮੈਂ ਕਹਿੰਦਾ ਜਿੱਦਣ ਸ਼ਹਿਰੀ ਆਇਆ ਸੀਗਾ ਉਦੋਂ ਨਹੀਂ ਹੈਗਾ ਸੀ ਨਾ। ਹਾਂ ਮੈਂ ਕਿਹਾ ਉਦੋਂ ਹੀ ਆਇਆ ਸੀ ਮੈਂ ਤਾਂ ਇੱਧਰ। ਆਹੋ ਆਹੋ ਹੋਰ ਲਿਆਂਦੀ। ਆਹ ਦੇਖੋ ਕਿਵੇਂ ਜਾਊਗਾ ਇਹ, ਉਹ ਦੇ ਉਹ ਦੇ ਉਹ ਦੇ, ਖਿੱਚ ਕੇ ਲੈ ਜਾਂਦਾ ਮੰਮੀ ਨੂੰ ਇਹ। ਐਵੇਂ ਜ਼ੋਰ ਮਾਰ ਕੇ ਰੱਖਿਆ ਕਰੋ ਇਹਨੂੰ ਮਾੜਾ ਜਿਹਾ, ਇਹਦਾ ਹੋਰ ਪਾਸੇ ਲੰਘ ਜੂਗਾ, ਇਹ ਤਾਂ ਹੋਰ ਪਾਸੇ ਲੰਘ ਜੂ ਜੇ ਕਿਤੇ ਇਹਨੂੰ ਛੱਡਤਾ ਬਈ। ਬਹੁਤ ਜ਼ੋਰ ਮਾਰਦਾ ਇਹ ਬੱਚੜੂ ਜਿਹਾ ਛੋਟਾ ਜਿਹਾ। ਹਜੇ ਤਾਂ ਆਹ ਦੇਖੀ ਕਿਵੇਂ ਕਰੂਗਾ। ਇਹ ਤਾਂ ਸਾਊ ਆ ਵਿਚਾਰਾ, ਤਾਂ ਲੰਘ ਜਾਂਦਾ ਇਹ ਤਾਂ। ਓਏ ਖੜ ਜਾ ਓਏ, ਅੰਮੀ ਨੇ ਪੱਟ ਲਿਆ ਕਿੱਲਾ। ਇਹ ਬਾਂਸ ਹੀ ਤੜਾ ਲਿਆ ਪਤੰਦਰ ਦਾ ਉੱਥੋਂ। ਇਹ ਡਰਦਾ ਥੋੜਾ ਜਿਹਾ, ਇਹ ਮੇਰੇ ਕੋਲ ਗਿਆ ਨਾ ਉਹਦੇ, ਇਹ ਡਰ ਜਾਂਦਾ ਇਹ। ਉਹ ਨਾਲ ਹੀ ਘੜੀਸੀ ਫਿਰਦਾ। ਇਹ ਅਸਲ ਵਿੱਚ ਖੋਖਲਿਆ ਹੋਇਆ ਵਾ ਸੀਗਾ।
ਖੋਖਲਾ ਨਹੀਂ, ਇਹ ਡੂੰਘਾ ਕੱਢਣਾ ਪਊਗਾ।
ਇਹ ਜਦੋਂ ਵੀ ਪੱਟ ਲਿਆ ਇਹਨੇ ਥੱਲੋਂ ਵਿੱਚੋਂ, ਮੈਂ ਕਿਹਾ ਟੁੱਟ ਗਿਆ ਇਹ, ਟੁੱਟ ਗਿਆ ਵੀ ਖੋਖਲਾ ਹੋਇਆ ਹੋਇਆ ਇਹ।
ਕੱਲ ਮੈਂ ਗੱਡਿਆ ਸੀ ਉਹਦੇ ਨਾਲ, ਹੈ ਨਹੀਂ ਕੁਛ ਕੱਢਣ ਨੂੰ।
ਸੱਬਲ ਸੁੱਬਲ ਕੱਢ ਲਿਓ।
ਸੱਬਲ ਕੱਢ ਲਓ ਇੰਨੇ ਕੋਈ। ਲੈ ਸੱਬਲ, ਤੈਨੂੰ ਕਿੰਨੇ ਦਿਨ ਹੋ ਗਏ ਨੇ ਅਗਲੇ ਨੂੰ ਕਹਿ ਵੀ ਦੇ ਕੇ ਜਾਓ, ਦੇ ਜਾ।
ਆਹ ਸਿਲੰਡਰ ਵੀ ਉਹ ਕਰਕੇ ਆਉਣਾ ਵਾਪਸ। ਇਹ ਸਿਲੰਡਰ ਨਾ ਲੀਕ ਹੁੰਦਾ, ਸਹੀ ਨਹੀਂ ਹੈਗਾ ਇਹਦਾ ਮੂੰਹ। ਸਵੇਰੇ ਲਿਆਂਦਾ ਸੀ ਕਿਸੇ ਕੋਲੋਂ, ਆਪਣਾ ਤਾਂ ਹਜੇ ਬੁੱਕ ਕਰਾਉਣ ਵਾਲਾ। ਇਹ ਨਾ ਸਵੇਰੇ ਲੀਕ ਹੁੰਦਾ, ਜਦੋਂ ਆਪਾਂ ਲਾਉਂਦੇ ਆ ਨਾ, ਉਹ ਅੱਗ ਨਿਕਲਦੀ ਵਿੱਚੋਂ। ਉਹ ਜਿੱਥੋਂ ਗੈਸ ਦਾ ਉਹ ਹੁੰਦਾ, ਸਟੋਵ ਹੁੰਦਾ, ਉੱਥੋਂ ਹੋਰ ਹੀ ਭਾਂਬੜ ਨਿਕਲਦੇ ਆ। ਮੈਂ ਕਿਹਾ ਮੋੜ ਦਾਂਗੇ ਐਵੇਂ, ਆਪਣੇ ਦਾ ਕੰਮ ਹੀ ਨਹੀਂ ਹੈਗਾ। ਫਿਰ ਉਹ ਆਂਟੀ ਹੁਣੀ ਮੋੜ ਦੇਣਗੇ, ਜਿਨ੍ਹਾਂ ਦਾ ਵੀ ਹੈਗਾ ਇਹ, ਉਹ ਮਤਲਬ ਕਿ ਜਿਨ੍ਹਾਂ ਤੋਂ ਲਿਆ ਵਾ, ਉਹਨਾਂ ਨੂੰ ਕਹਿ ਦੇਣ ਕੰਪਨੀ ਨੂੰ ਵੀ ਤੁਹਾਡਾ ਸਹੀ ਨਹੀਂ ਹੈਗਾ ਬਈ, ਇਹਨੂੰ ਵਾਪਸ ਕਰਕੇ ਦਿਓ।
ਪਤਾ ਕੀ ਆ, ਉਹ ਆ ਸੱਬਲ ਬਿਨਾਂ ਹੀ ਕੱਢਿਆ ਨੀ ਜਾਂਦਾ।
ਹਾਂ, ਉਹਨੂੰ ਦੇਖਦੇ ਆ ਮੈਡਮ ਨੂੰ ਕੀ ਕਰਦੀ ਆ। ਅੰਮੀ, ਹੁਣ ਤਾਂ ਨਹੀਂ ਕਰਨਾ ਕੁਛ ਇੱਧਰ? ਮੈਂ ਕੁਛ ਕਰਨਾ ਤਾਂ ਨਹੀਂ, ਗੇਟ ਕਰ ਦਈਏ ਬੰਦ? ਹੁਣ ਤਾਂ ਨਹੀਂ ਹੈਗਾ ਕੁਛ? ਤੂੰ ਕਿੱਧਰੋਂ ਆ ਗਿਆ? ਲੈ ਵੀ ਆ ਗਿਆ ਹੁਣ ਬਾਹਰ। ਜਾਨਵਰ ਸਾਡੇ ਬਾਹਲੇ ਰੱਖੇ ਹੋਏ ਨੇ।
ਇੰਨਾ ਕੇ ਦੇ ਦਾਂ।
ਇਹਦਾ ਟੁੱਟ ਗਿਆ ਨਾਲੋਂ, ਉੱਤੋਂ ਵਿੱਚੋਂ ਉਹ ਥੱਲੜਾ ਸੀਗਾ ਪਾਸਾ ਨਾ, ਉਹ ਵਿੱਚ ਰਹਿ ਗਿਆ, ਉੱਤੋਂ ਟੁੱਟ ਖੋਖਲਾ ਹੋ ਗਿਆ। ਅੰਮੀ ਤਾਂ ਬਾਲ ਬੂਲ ਲਿਓ ਕਿ ਵਿੱਚ ਵੜ ਜਾਓ, ਉਹ ਪੱਟਿਆ ਜਾਓ।
ਦਿਆ ਸੀ ਮੈਂ ਕੱਲ ਗਈ ਸੀ ਨਾ।
ਲੈ, ਇਹਨੂੰ ਇੱਥੇ ਆ ਕੇ ਪਿਸ਼ਾਬ ਆਉਂਦਾ ਹੁੰਦਾ ਵਾ।
ਤੇ ਗੋਹੇ 'ਚ ਫਿਰੂਗਾ।
ਓਏ ਚੱਲ ਉੱਧਰ, ਚੱਲ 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 ਇੱਧਰ, ਬੰਦਾ ਬਣ ਜਾ ਤੂੰ। ਓਏ ਚੱਲ ਇੱਧਰ ਆ ਜਾ, ਇੱਕ ਬੱਸ ਉਹ ਆ ਗਈ, ਬੱਚਿਆਂ ਨੇ ਬੱਸਾਂ ਬਹੁਤ ਛੱਡਣ ਆਉਂਦੀਆਂ ਇੱਥੇ। ਚੱਲ ਆਇਆ ਕੋਕੋ ਇੱਧਰ। ਚੱਲ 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 ਆ ਜਾ। ਤੈਨੂੰ ਜੋ ਖੋਲ ਦਿੰਦੇ ਨਾ, ਟਪੂਸੀਆਂ ਨਾ ਮਾਰਿਆ ਕਰ, ਤੂੰ ਬਹਿ ਜਾ ਕਰ ਇੱਕ ਥਾਂ ਤੇ ਬਸ। ਗੱਡੀ ਵੀ ਧੋਣ ਵਾਲੀ, ਉਹ ਤਾਂ ਵੈਸੇ ਸਾਫ਼ ਪਈ ਆ, ਇਹਨੂੰ ਵੀ ਧੋਵਾਂਗੇ ਯਾਰ। ਲਓ ਜੀ, ਕਰ ਰਹੇ ਆ ਸਮਾਨ ਤਿਆਰ।
ਇਹ ਅਲੱਗ ਪਾ ਦਾਂਗੇ ਨਾ।
ਤੁਰ ਪਏ ਨੇ ਉੱਥੋਂ, ਹੁਣ ਤੁਰੇ ਨੇ ਹਨਾ?
ਹਾਂ, ਹੁਣੇ ਤੁਰੇ।
ਹੁਣ ਤੁਰੇ ਨੇ ਹਜੇ, ਉਹ ਲੇਟ ਪਹੁੰਚਣਗੇ ਉਹ। 7, ਹਜੇ ਤਾਂ 5 ਵੱਜ ਗਏ, 7 ਵਜੇ ਪਹੁੰਚਣਗੇ, 7, 7:30 ਵਜੇ। 5, 6, 7 ਤਾਂ 2-2.5 ਘੰਟੇ ਲੱਗ ਹੀ ਜਾਂਦੇ, 2.5 ਘੰਟੇ ਤਾਂ।
ਮੈਂ ਕਿਹਾ ਇੰਨੇ ਸਮਾਨ ਰੈਡੀ ਕਰਕੇ ਰੱਖ ਲਿਓ।
ਰੱਖੋ, ਰੱਖੋ ਵੀ, ਸਮਾਨ ਰੈਡੀ ਕਰਕੇ ਰੱਖੋ। ਆਪਾਂ ਵੀ ਰੈਡੀ ਆ, ਮੈਂ ਪੱਠੇ ਪੁੱਠੇ ਲੈ ਕੇ ਸੁੱਟਤੇ ਆ ਆਪਾਂ। ਤੇ ਜਦੋਂ ਆਉਣਗੇ ਦੇਖੋ, ਕੋਈ ਨਹੀਂ, ਉਦੋਂ ਸਹੀ। 5 ਵਜੇ ਨੇ ਹਜੇ, 6, 7, ਸੌਰੀ, 7, 7:30 ਵਜੇ ਤੱਕ ਪਹੁੰਚਣਗੇ। 2-2.5 ਘੰਟੇ ਤਾਂ ਆਰਾਮ ਨਾਲ ਲੱਗਣਗੇ। ਕੋਈ ਗੱਡੀ, ਟ੍ਰੈਫਿਕ ਬਹੁਤ ਹੁੰਦਾ ਅੰਬਾਲੇ ਦੇ, ਟ੍ਰੈਫਿਕ ਬਹੁਤ ਹੁੰਦਾ ਜ਼ਿਆਦਾ। ਇਸ ਕਰਕੇ ਗੋਭੀ ਵੀ ਲਿਆਂਦੀ ਆ, ਪਕੌੜੇ ਵੀ ਬਣਾਵਾਂਗੇ।
ਧਰਿਆ ਪਿਆ ਸੀ ਤੇਲ ਚੁੱਲ੍ਹੇ ਤੇ।
ਓਕੇ ਦੀ ਵੇਟ ਹੀ ਆ ਬਸ ਫਿਰ ਤਾਂ। ਚਲੋ ਜਦੋਂ ਆਉਣਗੇ ਤੁਹਾਨੂੰ ਮਿਲਾਉਂਦੇ ਆ, ਬਣੇ ਰਹੋ ਵਲੌਗ ਨਾਲ। ਲਓ ਜੀ, ਮਹਿਕ ਬਣਾ ਰਹੀ ਹੈ ਪਕੌੜੇ। ਹੁਣ ਕੱਢਣ ਲੱਗੇ ਨੇ ਇੱਧਰ ਪਕੌੜੇ ਇਹ। ਪਹਿਲਾਂ ਹੀ ਇੱਕ ਵਾਰ ਕੇਰਾਂ ਕੱਢ ਕੇ ਰੱਖ ਲੈਂਦੇ ਆ, ਬਾਅਦ ਚ ਫਿਰ ਜਦੋਂ ਦੁਬਾਰਾ ਹਨਾ ਉਹ ਉਦੋਂ ਗਰਮ ਗਰਮ ਦੁਬਾਰਾ ਕੱਢ ਲਏ, ਕੱਚੇ ਕੱਢ ਕੇ ਰੱਖ ਲਓ।
ਨਾਲੇ ਟੇਸਟੀ ਬਣਦੇ ਨੇ ਐਵੇਂ। ਪਹਿਲਾਂ ਜੇ ਕੱਚੇ ਕੱਢ ਕੇ ਰੱਖ ਲਈਏ।
ਸਾਰੇ ਕੱਢ ਲੈਣੇ ਹੁਣ ਕੇਰਾਂ। ਐਂ ਕੱਢ ਕੇ ਰੱਖ ਲਓ, ਮੁੜ ਕੇ ਬਾਅਦ ਜਦੋਂ ਆਉਣਗੇ ਫਿਰ ਉਦੋਂ। ਥੋੜ੍ਹਾ ਜਿਹਾ ਬੇਸਣ ਘੱਟ ਆ, ਜ਼ਿਆਦਾ ਹੁੰਦਾ ਨਾ ਫਿਰ ਵਧੀਆ ਹੋ ਜਾਣਾ ਸੀਗਾ। ਪਾਲਕ ਜਿਹੀ ਦਿੰਦੀ ਆ ਵਿੱਚ। ਆਹ ਆਪਣਾ ਸਮਾਨ ਲੱਗਿਆ ਹੋਇਆ, ਇਹ ਤੁਸੀਂ ਹਰ ਵਾਰ ਦੇਖਦੇ ਹੀ ਹੋ। ਆਹਾ ਨਿੰਬੂ ਹੋ ਗਿਆ ਆਪਣਾ। ਇਹਦੇ ਸੂੰਗਰੇ ਐਤਕੀ ਲੱਗੇ ਨਹੀਂ ਇੰਨੇ, ਮੈਨੂੰ ਸਬਜ਼ੀ ਬਹੁਤ ਸਵਾਦ ਲੱਗਦੀ ਸੂੰਗਰਿਆਂ ਦੀ, ਲੱਗੇ ਨਹੀਂ ਜਿੰਨੇ ਕੁ ਲੱਗੇ ਸੀ। ਲਾਹ ਕੇ ਕੇਰਾਂ ਇੱਕ ਵਾਰ ਤਾਂ ਬਣਾ ਲਈ, ਵੈਸੇ ਤਾਂ ਹੋਰ ਲੱਗ ਗਏ ਹੋਣੇ ਬਹੁਤ ਜ਼ਿਆਦਾ ਲੱਗੇ ਤਾਂ ਪਏ ਵਿੱਚ, ਤੋੜਨ ਵਾਲੇ ਨੇ। ਕੱਲ੍ਹ ਨੂੰ ਤੋੜਦੇ ਆ, ਕੱਲ੍ਹ ਨੂੰ ਬਣ ਜੂਗੀ ਸਬਜ਼ੀ ਇੱਕ ਵਾਰ ਹੋਰ। ਆਹ ਦੇਖੋ ਕਿੱਡੇ ਕਿੱਡੇ ਲੱਗੇ ਹੋਏ ਨੇ। ਆਹ ਵੀ ਭਰਿਆ ਪਿਆ ਹੁਣ ਤਾਂ, ਉਦਣ ਹੈ ਨਹੀਂ ਸੀ, ਖਾਸੇ ਲੱਗ ਗਏ ਹੁਣ ਤਾਂ ਇਹਨੂੰ, ਬਹੁਤ ਜ਼ਿਆਦਾ ਲੱਗ ਗਏ। ਉਹ ਵੀ ਉਹਨਾਂ ਨੂੰ ਵੀ, ਉਹਨੂੰ ਵੀ ਲੱਗੇ ਹੋਏ ਨੇ, ਉਹਨੂੰ ਵੀ ਲੱਗੇ ਹੋਏ ਨੇ। ਹੁਣ ਤਾਂ ਬਹੁਤ ਬਣ ਜਾਣੇ ਨੇ ਇਹ। ਕੱਲ੍ਹ ਨੂੰ ਤੋੜਦੇ ਆ। ਆੜੀ ਕੱਲ੍ਹ ਨੂੰ ਤੋੜ ਲਿਓ, ਸੂੰਗਰੇ ਬਣਾ ਲਿਓ ਓਏ ਸ਼ਾਮ ਨੂੰ, ਕਿਉਂਕਿ ਹੁਣ ਉਹ ਉਧਰਲੇ ਬੂਟੇ ਨਾਲ ਬਹੁਤ ਲੱਗੇ ਨੇ, ਉਹ ਤੋਂ ਮੈਂ ਕੱਲ੍ਹ ਨੂੰ ਤੋੜ ਲਾਂਗੇ। ਕੱਲ੍ਹ ਨੂੰ ਉਹਨੂੰ, ਕੱਲ੍ਹ ਨੂੰ ਆ ਵੀ ਥੋੜ੍ਹੇ ਵੱਡੇ ਹੋ ਜਾਣਗੇ, ਹੋਰ ਵੱਡੇ ਹੋ ਜਾਣਗੇ ਥੋੜ੍ਹੇ। ਵੈਸੇ ਤਾਂ ਹੋਏ ਪਏ ਨੇ, ਹੋਰ ਵੱਡੇ ਹੋ ਜਾਣਗੇ।
ਸਬਜ਼ੀ ਬਹੁਤ ਸਵਾਦ ਬਣਦੀ ਹੈ।
ਬਹੁਤ ਕਰਾਰੀ ਬਣਦੀ ਹੈ ਸਬਜ਼ੀ ਦੀ। ਚਲੋ ਕੱਢੋ ਫਿਰ ਇਹ। ਲਓ ਜੀ, ਗੋਭੀ ਦੇ ਵੀ ਬਣਾਉਣ ਲੱਗੇ ਆ। ਗੋਭੀ ਵੀ ਚੀਰੀ ਪਈ ਆ ਆਪਣੀ, ਸਾਫ਼ ਕੀਤੀ ਪਈ ਆ। ਇਹ ਤੋਂ ਬਾਅਦ ਗੋਭੀ ਵਾਲਿਆਂ ਦੀ ਵਾਰੀ ਆ। ਕੱਚੇ ਕਰਕੇ ਰੱਖ ਲਾਂਗੇ, ਬਾਅਦ ਜਦੋਂ ਫਿਰ ਆਉਣਗੇ ਉਦੋਂ ਬਣਾ, ਨਾਲ ਦੇ ਨਾਲ ਬਣਾ ਕੇ ਪੱਕੇ ਕਰਕੇ ਦੇ ਦਾਂਗੇ, ਸੀਮੈਂਟ ਲਾ ਕੇ ਪੱਕੇ ਕਰਕੇ।
<laughs>
ਹੈਂ, ਕੋਕੋ ਨੂੰ ਵੀ ਖੋਲੀਏ ਵਿਚਾਰੇ ਨੂੰ। ਕੋਕੋ ਉਧਰ ਬੰਨ੍ਹ ਕੇ ਆਈਏ, ਕੋਕੋ ਠੰਡ ਹੋ ਗਈ ਹੈ ਨਾ ਕੋਕੋ, ਹੈ ਨਾ ਵੀ? ਚਲੀਏ। ਲਓ ਜੀ, ਆਪਾਂ ਡੀਜੇ ਵੀ ਲਾਤਾ, ਡੀਜੇ ਲਾਈਟ ਲਾਤੀ ਆ। ਨਹਾਣੀ ਆਊਗਾ ਨਾ ਫਿਰ ਇਹਨੂੰ ਦੇਖੂਗਾ। ਡੀਜੇ ਲਾਈਟ ਤਿਆਰੀ ਹੋ ਗਈ ਬਸ, ਕਹਿੰਦੇ ਨੇੜੇ ਆ ਗਏ, ਪਟਿਆਲੇ ਆ ਗਏ। ਬਹੁਤ ਟਾਈਮ ਲਾਤਾ, ਹਨੇਰਾ ਹੋ ਗਿਆ, 6:30 ਹੋ ਗਏ।
ਚਾਹ ਘਰ ਬਣਾ
ਹੈਂ?
ਚਾਹ ਬਣਾ ਕੇ ਰੱਖ ਲੈਣੀ ਹੈ।
ਹਾਂ, ਪਕੌੜੇ ਵੀ ਬਣਾ ਕੇ ਰੱਖ ਲਾ।
ਪਕੌੜੇ ਤਾਂ ਬਣੇ ਪਏ ਨੇ, ਪਕੌੜੇ ਤਾਂ ਬਸ ਉਹ ਕੱਢਣੇ ਕੱਢਣੇ ਨੇ, ਕੱਚੇ ਨੇ।
ਚਲੋ ਕੋਈ ਨਹੀਂ। ਲਾਈਟਾਂ ਲੂਟਾਂ ਲਾਤੀਆਂ ਆਪਾਂ। ਨਹਾਣੀ ਦੇਖੋ ਆ ਕੇ ਵੀ ਇਹ ਕੀ ਚੱਲ ਰਿਹਾ ਸਿਸਟਮ। ਸਮਾਨ ਵੀ ਤਿਆਰ ਹੋ ਗਿਆ ਵਾ। ਪਕੌੜੇ ਪਕੂੜੇ ਕੱਢ ਲਿਆ ਨੇ, ਚਾਹ ਬਣਾਉਣੀ ਹੈ ਇਕੱਲੀ, ਤੇ ਬਾਕੀ ਪਕੌੜੇ ਪਕੂੜੇ ਫਿਰ ਉਹਦੀ ਕੱਢ ਲੈਣੇ ਆ ਗਰਮ ਗਰਮ। ਓਕੇ, ਗ੍ਰੇਟ ਆ।
ਹਾਂ
ਮੰਮੀ ਟੈਂਕੀ ਛੱਡ ਲਓ ਭਾਈ। ਆ ਰਿਹਾ ਵਾ ਨਹਾਣੀ, ਬੱਚਾ ਸਾਡਾ ਨਹਾਣੀ। ਉਹਦੇ ਸਵਾਗਤ ਵਾਸਤੇ ਅਸੀਂ ਲਾਈਟਾਂ ਛੱਡ ਦਿੱਤੀਆਂ ਨੇ ਸਾਰੀਆਂ।
ਸਾਨੂੰ ਇੰਨੀ ਖੁਸ਼ੀ ਆ ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਛੋਟਾ ਬੱਚਾ ਹੈ ਨਹੀਂ, ਜੱਸੂ ਕੋਲੇ ਹੋਇਆ ਪਹਿਲਾ ਬੱਚਾ, ਇਸ ਲਈ ਸਾਨੂੰ ਖੁਸ਼ੀ ਹੁੰਦੀ ਆ ਸਾਡੇ ਕੋਲੇ ਆਵੇ, ਅਸੀਂ ਖਿਡਾਈਏ ਉਹਨੂੰ। ਤਾਂ ਕਰਕੇ।
ਨਹਾਣੀ ਅੱਜ ਆਊਗਾ ਫਿਰ। ਲਓ ਵੀ ਹੁਣ ਪਾ ਰਹੇ ਹਾਂ ਆਪਾਂ ਉਹਦੇ ਚ ਚਾਹ ਪਾਤੀ।
8 ਵੱਜ ਗਏ, ਰੋਟੀ ਤਾਂ ਕੀ ਖਾਣੀ 8 ਵਜੇ, ਪਕੌੜਾ ਪਾਰਟੀ ਚੱਲ ਰਹੀ ਆ।
ਆਹ ਚੱਲ ਕੋਈ ਨਹੀਂ।
ਇੱਧਰ ਮੰਮੀ ਕੱਢ ਰਹੀ ਹੈ ਹੁਣ ਪੱਕੇ ਪਕੌੜੇ, ਪਹਿਲਾਂ ਕੱਚੇ ਕੱਢੇ ਤੇ। ਮੈਂ ਕਿਹਾ ਸਾਡੇ ਰਿਸ਼ਤੇਦਾਰਾਂ ਨੇ ਹੁਣ ਰੋਟੀ ਨਹੀਂ ਖਾਣੀ ਤੀ, ਹੁਣ ਪਕੌੜਾ ਪਾਰਟੀ ਚੱਲ ਰਹੀ ਹੈ 8 ਵਜੇ ਰਾਤ ਦੇ। ਹਨੇਰਾ ਹੋਇਆ ਪਿਆ, ਲਾਈਟਾਂ ਲੱਗ ਰਹੀਆਂ ਨੇ। ਚੁੱਲ੍ਹੇ ਤੇ ਤਾਂ ਬਣਾ ਰਹੇ ਆ, ਫਿਰ ਅੰਦਰ ਭਾਫ ਜੀ ਬਣ ਕੇ ਨਾ ਧੂੰਆਂ ਧੂੰਆਂ ਹੋ ਜਾਂਦਾ। ਲੋ ਜੀ, ਆਪਾਂ ਹੁਣ ਅੰਦਰ ਪੁੱਛ ਲਈਏ ਪਕੌੜੇ। ਲੀਜੀਏ ਗਰਮ ਗਰਮ ਪਕੌੜੇ।
ਪਾ ਦੇ। ਉਹ ਪਾ ਲੈਣਾ ਸੀ ਉੱਤੇ ਇਹਦੇ। ਲੈ ਬਈ ਬੰਦੇ ਘੁੰਮਣ ਚੱਲੇ ਅਸੀਂ ਰਾਤ ਨੂੰ ਬੰਦਿਆਂ ਨੂੰ ਨਾਲ ਲੈ ਕੇ। ਪਤਾ ਸਾਨੂੰ ਕੋਈ ਰਸਤੇ 'ਚ ਘੇਰ ਘੁਰੇ ਨਵੇਂ ਬੰਦੇ ਉਹ ਅਣਪਛਾਤੇ ਹੀ ਨੇ, ਨਾ ਤਾਂ ਮੈਂ ਸਮਾਣੇ ਦਾ ਨਾ ਤੁਸੀਂ ਹੋ। ਕੋਈ ਨਹੀਂ ਆਇਆ, ਨਹੀਂ ਆਪਾਂ ਨੂੰ ਘੇਰਦਾ ਕੋਈ। ਉਹ ਟਰਾਂਸਫਾਰਮ ਤੇ ਰੋਜ਼ ਹੀ ਬੱਤੀ ਜਗਦੀ ਰਹਿੰਦੀ ਆ। ਇਹਨਾਂ ਤਾਂ ਪਟਾਕਾ ਚੰਗਾ ਪੈਣਾ ਇਹਦਾ। ਸੁੰਨ ਸੈਨ ਸੌਂ ਵੀ ਗਏ ਗਲੀ ਵਾਲੇ। ਟਾਈਮ ਤਾਂ ਇਹ 8 ਵਜੇ ਨੇ, 8:30।
ਚਾਰ ਆਇਆ, ਤਿੰਨ ਕਿਉਂ ਆਏ? ਰੁਦਰ ਆਇਆ ਇੱਕ।
ਰੁਦਰ ਵੀ ਦੋ ਨਾਲ।
ਉਹ ਤੋਂ ਅੱਧਾ।
ਲੈ ਵੀ ਆਏ ਵੇ ਨੇ ਰਿਸ਼ਤੇਦਾਰ, ਆ ਕੇ ਬੈਠੇ ਆ। ਆ ਬੰਦੇ ਫੌਜ ਚੋਂ ਆਏ ਨੇ। ਕਰਨਲ ਜਨ ਸਿੱਧੂ।
ਇੱਕ ਮਿੰਟ, ਮੇਰੇ ਕਨੀ ਫੋਨ ਕਰਿਓ। ਜਿਹੜਾ ਉਹ ਬੰਦਾ ਬੈਠਾ ਨਾ, ਉਹ ਇੰਨਾ ਸਾਊ ਨਹੀਂ ਹੈਗਾ, ਵੀਡੀਓ 'ਚ ਹੀ ਸਾਊ ਬਣਦਾ ਉਹ। ਵੇਖ ਕਿੱਧਰ ਬੈਠੇ।
ਹੋਰ ਬੀਬੀ?
Change topic.
ਸਾਊ ਸਾਊ ਕਿਉਂ ਨਹੀਂ?
ਨਾਨੂ ਦਾ ਸੌਂ ਗਿਆ।
ਨਾਨੀ ਤਾਂ ਸੋ ਗਿਆ।
ਨਾਨੀ ਤਾਂ ਸੌਂ ਗਿਆ ਵਿਚਾਰਾ।
ਹੈ?
ਠੀਕ ਨੇ। ਸੌਂ ਗਿਆ।
ਨਾਲੇ ਸੋ ਗਿਆ।
ਅਸੀਂ ਵੀ ਸੌਂਦੇ ਹਾਂ।
ਇਹਨਾਂ ਘਰੇ ਕਰਾਉਂਦੇ ਹੀ ਨਹੀਂ ਕੁਛ। ਹਾਂ, ਹੁਣ ਕਰਾਉਣਾ ਚਾਹੀਦਾ ਘਰੇ।
ਕੁੜੀ ਦੇ ਪਾਇਆ। ਮੇਰੇ ਨਾਲ ਤੈਨੂੰ ਮੁਖਿਆ ਲਾਤਾ।
ਇਹਦਾ ਮਖਿਆਲ ਇੱਧਰ ਭਾਸ਼ਾ ਹੀ ਬਈ ਇਹੋ ਜਿਹੀ ਹੈ, ਕੀ ਕਰੇ।
ਹੱਸਦੇ ਨੇ ਡੈਡੀ ਦੀਆਂ ਗੱਲਾਂ ਤੋਂ, ਘਨੌਰ ਵਾਲੇ, ਕੰਧਾਰਸੀ ਵਾਲੇ ਬਹੁਤ ਮਖੌਲ ਕਰਦੇ ਨੇ। ਤੇ ਡੈਡੀ ਤਾਂ ਇੰਨੀਆਂ
ਇਹਦਾ ਤੁਸੀਂ ਡੈਡੀ ਕੋਲ ਨਾ ਦਿਨੇ ਬੈਠ ਕੇ ਦੇਖਿਓ ਦਿਨੇ।
ਇੰਨੀਆਂ ਹਾਸੀ ਲਾਉਂਦੇ ਉਹਦੇ ਤਾਂ ਇਹ। ਕਹਿੰਦੇ ਸਾਨੂੰ ਬੋਲਦਾ ਸੋਹਣਾ ਲੱਗਦਾ ਵੀਰਾ ਕਹਿੰਦੇ।
ਉਹ ਉੱਠ ਖੜਿਆ ਨਾਨੀ। ਨਾਨੀ।
ਨਾਨੀ ਵੇ, ਨੀ ਮੇਰਾ।
ਨਾਨੀ, ਨਾਨੀ, ਨਾਨੀ।
ਹਾਸੀ ਕਰੋ ਨਾਨੀ। ਨਾਨੀ ਪੱਕਾ ਸੁਸੂ ਕਰ ਰਿਹਾ ਹੋਵੇਗਾ, ਮੈਨੂੰ ਪਤਾ ਤੇਰਾ 100%।
ਤੈਨੂੰ ਇਹ ਪੀਣਾ ਪਿਆ।
ਹਾਂ।
ਇਹ ਵੀ ਨਹੀਂ ਛੱਡਾ, ਇਹ ਵੀ ਨਹੀਂ ਕਰ ਰਿਹਾ।
ਇਹ ਤਾਂ ਬੱਚਾ, ਇਹ ਥੋੜਾ ਤਾਂ ਉੱਠਿਆ ਹੀ ਆ।
ਯਾਰ ਤੇ ਤੇਰਾ ਮਾਂ ਐਡੀ ਵੀ ਬਰਫ਼ ਥੋੜੀ ਪੜ ਰਹੀ ਅੰਦਰ।
ਨਿੱਘ ਚ ਉੱਠਿਆ।
ਅੱਛਾ, ਨਿੱਘ ਚ ਉੱਠਿਆ। ਆ ਬੀਬੀ ਆ, ਆ ਏ ਕਾਕੇ। ਮਾਣੀ।
ਰੁਦਰ ਓਏ, ਰੁਦਰ ਓਏ।
ਚਲੋ।
ਆਏ ਬਾਰੇ ਕੀ?
ਆ ਗਿਆ ਲੱਡੂ।
ਆਊਗਾ ਵੀ ਲੱਡੂ ਮੇਰੀ ਜਾਨ ਆਊਗੀ।
ਲੱਡੂ ਬੱਦੂ। ਲੱਡੂ ਬੱਦੂ।
ਓ ਕੱਦੂ।
ਭੁੱਲ ਗਿਆ ਚਾਚਾ ਤੂੰ।
ਆ ਕੇ ਦੱਸਿਆ ਕਿ ਸਾਰਿਆਂ ਕੋਲ ਨਾ।
ਹਾਂ।
ਦੇਖੋ ਤੇ ਖਿੱਲਾਂ ਰੇਵੜੀਆਂ ਖੋਲ ਰਿਹਾ ਸੀ, ਫਿਰ ਕਹਿੰਦਾ ਮੈਨੂੰ ਕੁੱਜਾ ਕੁੱਜਾ ਕਰਾਓ।
ਦੇਖ, ਪਾਪਾ ਬੁਲਾ ਰਿਹਾ ਤੈਨੂੰ।
ਇਹਦੇ ਵਾਲ ਕਟਾਏ ਨੇ, ਵਾਲ ਕਟਾਏ ਨੇ ਇਹਦੇ।
ਛਕ ਰਹੇ ਨੇ ਰੋਟੀ।
ਲੋ ਜੀ, ਮੰਮੀ ਸਾਡੀ ਬਣਾ ਰਹੀ ਆ ਰੋਟੀ ਤੇ ਤਿੰਨ ਜਣੇ ਖਾ ਰਹੇ ਨੇ। ਰਾਤ ਦੇ ਵੱਜ ਗਏ ਨੇ 11। ਕੁਛ ਹੋਰ ਚਾਹੀਦਾ ਤੁਹਾਨੂੰ ਰੋਟੀ ਦੇ ਵਿੱਚ? ਸਬਜ਼ੀ?
ਹਾਂ।
ਕਾਹਦੀ?
ਜੂਸ।
ਜੂਸ? ਜੂਸ ਲਿਆ ਦੇਣੇ ਪਿਆ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ।
ਅਸੀਂ ਅਮੀਰ ਬੰਦੇ ਐਪਲ ਜੂਸ ਪੀਨੇ ਨਾ। ਅੜੀ ਮੈਨੂੰ ਠੰਡਾ।
ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੱਲ੍ਹ ਵਾਲਾ ਬਲੌਗ ਲੱਗਿਆ ਆਪਾਂ ਅੱਜ ਕੰਟੀਨਿਊ ਕਰਨ। ਤੇ ਰਾਤ ਤਾਂ ਬਹੁਤ ਲੇਟ ਹੋ ਗਏ ਸੀਗੇ, 12 ਵਜੇ ਸੁੱਤੇ, ਰੋਟੀ ਰੂਟੀ ਬਣਾਈ। ਤੇ ਨਾਣੀ ਨੂੰ ਮਿਲਾਉਂਦੇ ਆ ਤੁਹਾਨੂੰ, ਨਾਣੀ ਉੱਠਿਆ ਫਿਰਦਾ। ਇੱਧਰ ਲਾਈ ਹੋਈ ਆਪਾਂ ਮਧਾਣੀ, ਲੱਸੀ ਬਣ ਰਹੀ ਆ। ਇੱਧਰ ਰੱਖੀ ਹੋਈ ਆ ਚਾਹ, ਕੜ੍ਹ ਰਹੀ ਆ, ਹਾਲੇ ਦੁੱਧ ਪਾਉਣਾ ਇਹ 'ਚ। ਸਾਡੇ ਰੁਦਰ ਨੂੰ ਮਿਲੋ ਤੁਸੀਂ। ਰੁਦਰ ਸਵੇਰ ਦਾ ਉੱਠਿਆ ਪਿਆ। ਪਹਿਲਾਂ ਇਹ 2:30 ਵਜੇ ਉੱਠਿਆ, ਹੁਣ ਇਹ 7 ਵਜੇ ਦਾ ਉੱਠਿਆ ਪਿਆ ਇਹ।
ਓਏ, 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 ਓਏ।
ਨਾ ਤਾਂ ਇਹ ਟੋਪੀ ਪਾਵੇ, ਨਾ ਇਹ ਜਰਾਬਾਂ ਲਵੇ।
ਕੀ ਕਰਦਾ ਇਹ? ਇਹ ਗੋਪੀ ਵੀ ਨਹੀਂ ਲੈਂਦਾ।
ਰੁਦਰ।
ਨਾ ਗੋਪੀ ਲਵੇ ਇਹ।
ਰੁਦਰ, ਅੜੀ ਹਸਾਇਓ ਇਹਨੂੰ। ਖੰਘ ਬਹੁਤ ਹੋਈ ਪਈ ਇਹਨੂੰ।
ਲਓ ਜੀ, ਸਵੇਰ ਦੀ ਚਾਹ ਦਾ ਟਾਈਮ ਹੋ ਗਿਆ। ਅਸੀਂ ਹੁਣ ਉੱਠੇ ਆ ਹਜੇ। ਉਹ ਬਾਊ ਜੀ ਤਾਂ ਹਜੇ ਸੁੱਤੇ ਪਏ ਨੇ। ਅਸੀਂ ਉੱਠ ਕੇ ਚਾਹ ਪੀਣ ਲੱਗੇ ਆ। ਸਮਾਨ ਸਮੂਨ ਧਰਿਆ ਹੋਇਆ ਸਾਡੇ ਕੋਲ ਚੰਗਾ, ਜਿਹੜਾ ਕਿ ਅਸੀਂ ਸਾਰਾ ਨਿਬੇੜਨਾ ਇਹ ਇਸ ਟਾਈਮ। ਆਹ ਡੱਬੇ ਆ, ਆਹ ਭੁਜੀਆ ਤੇ ਉੱਧਰ ਖੋਆ। ਉਧਰ ਹਜੇ ਰੌਲਾ ਪੈ ਰਿਹਾ, ਚਾਹ ਚੂ ਪੀਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਮਧਾਣੀ ਵੀ ਲਾਈ ਹੋਈ ਆ ਉਹਨਾਂ ਦੀ ਮੱਖਣ ਕੱਢਣ ਵਾਸਤੇ। ਇੱਕ ਬਾਈ ਆ ਗਿਆ ਹੋਰ ਚਾਹ ਲੈ ਕੇ। ਚਾਹ ਵਾ ਇਹ ਕਿ ਪਾਣੀ ਆ? ਅੱਛਾ, ਅੱਛਾ। ਇਹ ਬਾਈ ਚਾਹ ਪਾਣੀ ਪੀ ਰਿਹਾ ਸਵੇਰ ਸਵੇਰ। ਲਾਈਟ ਲਾ ਦੇ ਕੁੜੀਏ, ਉਹ ਮਗਰਲੀ ਲਾਈਟ ਲਾ ਦੇ, ਵੀਡੀਓ ਬਣ ਜੇਗੀ ਵਧੀਆ।
गुम भी नहीं होना तन्ने, हंसना भी है बच्चों, रोना भी है, जदी मजा आवेगा लाइफ का।
ਓਏ।
ਕੱਪੜੇ ਤਾਂ ਨੀਚੇ ਕਰੋ ਇਸਕੇ।
ਹੈ ਓਏ, ਓਏ ਕੁਕੜੀ, ਓਏ ਕੁਕੜੀ। ਨਹੀਂ, ਸਾਡੇ ਬੱਚੇ ਦੀ ਸ਼ਕਲ ਦਾ ਫਰਕ ਹੌਲੀ ਹੌਲੀ ਪੈ ਜਾਂਦਾ ਹਨਾ।
ਦੇਖੋ, ਇੱਧਰ ਦੇਖ ਰਿਹਾ।
ਸ਼ਕਲ ਦਾ ਫਰਕ ਪੈ ਜਾਂਦਾ ਜਵਾਕ ਦੀ ਹਨਾ। ਇਹ ਜਦੋਂ ਇੱਥੇ ਸੀਗਾ ਉਦੋਂ ਹੋਰ ਹਿਸਾਬ ਜਿਹਾ ਸੀਗਾ, ਹੁਣ ਫੇਰ ਬਦਲ ਜਾਂਦਾ।
ਜੋ ਹੱਥ ਲਪੇਟ ਲੂਗਾ ਸਾਰੇ।
बहुत भारी का पकड़ा बर्फियां खावेगा। तेरे टाइम में नहीं बर्फियां देने की नानी तेरी।
ਹੁਣ ਬੰਦਾ ਉੱਠ ਕੇ ਬੁਰਸ਼ ਕਰਨ ਗਿਆ ਵਾ। ਇੱਧਰ ਆਹ ਬੰਦੇ ਤਾਂ ਹੋ ਗਏ ਤਿਆਰ। ਉਹ ਬਾਈ ਵੀ ਤਿਆਰ। ਤੁਸੀਂ ਨਹੀਂ ਤਿਆਰ ਹੋਏ ਹਜੇ? ਉਹ ਉਧਰ ਤਾਂ ਹਜੇ ਹੋ ਰਹੇ ਨੇ ਤਿਆਰ। ਇਹ ਨਹਾਣੀ ਵੀ ਤਿਆਰ ਹੋ ਰਿਹਾ ਵਾ। ਰੋਟੀ ਰੂਟੀ ਬਣਾਉਣਗੇ ਬੱਚੇ। ਇੱਧਰ ਕੀ ਚੱਲ ਰਹੀਆਂ ਤਿਆਰੀਆਂ? ਆਲੂ ਦੀਆਂ, ਆਲੂ ਤੇ ਗੰਢਿਆਂ ਦੀਆਂ।
ਆਲੂ ਦੇ ਰੋਟੀ ਬਣਾ।
ਆਲੂ ਵਾਲੀ ਰੋਟੀਆਂ ਬਣਾਉਣ ਦੇ, ਪਰੌਂਠੇ।
ਚਲੋ। ਲੋ ਵੀ ਹੁਣ ਤਿਆਰੀਆਂ ਹੋ ਗਈਆਂ ਨੇ, ਚੱਲੇ ਨੇ ਪ੍ਰਾਹੁਣੇ ਸਾਡੇ।
ਕੱਲ ਆਏ ਨੇ ਚੱਲੇ।
ਅੱਜ ਕੱਲ ਆਏ ਸੀ, ਅੱਜ ਰਾਤ ਆਏ ਨੇ, 8 ਵਜੇ ਵੜੇ ਹਨੇਰੇ ਆ ਕੇ।
ਮੈਂ ਵੀ ਖਾਣੀ ਤੇ ਮੂਲੀਆਂ।
ਕੱਲ ਵੀ ਕਾਹਦਾ ਆਏ ਨੇ, ਰਾਤ ਹੀ ਆਏ ਨੇ।
ਮੂਲੀਆਂ।
ਚੱਲੇ ਨੇ ਅੱਜ।
ਚੱਕ ਲਾਂਦੇ ਹੁਣ ਬਿੰਦਾ।
ਇਹ ਨਹਾਣੀ ਦਾ ਵਿਚਾਰਾ ਕਹਿੰਦਾ ਮੈਂ ਤਾਂ ਕਦੇ ਕਿਹਦੇ ਕੋਲ, ਕਦੇ ਕਿਹਦੇ। ਹਾਏ, ਦੁਖੀ ਹੋ ਗਿਆ।
ਜਾਣ ਲੱਗੇ ਹੁਣ ਦੇਖੀ, ਉਹਦੇ ਲਈ ਵੀ ਜਾਊਂਗਾ ਕਹਿੰਦਾ। ਡੈਡੀ ਨੇ ਵੀ ਜਾਊਂਗਾ ਕਹਿੰਦਾ ਮੈਂ।
ਨਾਨੀ, ਓ ਨਾਨੀ, ਓ ਨਾਨੀ, ਏ ਮੇਰਾ ਨਾਨੀ।
ਬਾਏ ਬਾਏ ਕਰ ਦੇ, ਬਾਏ ਬਾਏ।
ਨਾ ਰਵਾਓ ਨਾ, ਫਿਰ ਉਹ ਹੋ ਜਾਊ।
ਨਹੀਂ, ਗੱਡੀ ਤਾਂ ਚੁੱਪ ਕਰ ਜੂਗਾ ਇਹ। ਗੱਡੀ ਤਾਂ ਕਰ ਜੂਗਾ ਚੁੱਪ।
ਹਾਏ, ਮੈਂ ਤਾਂ ਆਇਆ ਤੀ ਤੂੰ ਪੁੱਤ। ਬਾਏ ਮੇਰੇ ਪੁੱਤੂ।
ਚੱਲੇ ਆ ਵੀ ਪ੍ਰਾਹੁਣੇ।
ਹੁਣ ਸਾਡਾ ਜੀ ਨੀ ਲੱਗਣਾ।
ਇਹਨੇ ਹੋਰ ਪਾਸੇ ਵੀ ਜਾਣਾ ਨਾ ਅੱਜ ਕਿਤੇ, ਤਾਂ ਕਰਕੇ।
ਕੱਲ ਡਿੱਕੀ ਗਏ ਅੱਜ।
ਚੰਗਾ ਬਾਈ।
ਕਹਿੰਦਾ ਚੰਗਾ ਪੁੱਤ, ਧਿਆਨ।
ਠੀਕ ਹੈ ਜੀ।
ਓਕੇ। ਉਹ ਮੀਟਿੰਗ ਚੱਲ ਰਹੀ ਆ।
ਡਰਾਈਵਰ ਸਾਹਿਬ ਜੀ।
ਮੀਟਿੰਗ ਚ ਇੱਧਰ ਮੀਟਿੰਗ ਹੋਊਗੀ, ਉਹ ਹੋ ਗਈ ਮੀਟਿੰਗ। ਨਾਣੀ।
ਫਿਰ ਮਾਰਾਂਗੇ ਗੇੜਾ ਲਾ ਵੀ ਇਹਨਾਂ ਨੂੰ ਤੁਹਾਡੇ।
ਦਵਾਈ ਦੁਬਾਰੇ ਦਵਾ ਕੇ ਲਿਆਓ ਕੁੜੀ।
ਖੰਘ ਹੋਈ ਵੀ ਇਹਨੂੰ ਵਿਚਾਰੇ ਨੂੰ।
ਬੁਖਾਰ ਚੱਕਰ ਆਏ ਨਾਲ ਬੁਖਾਰ ਚੜ ਰਿਹਾ ਇਹਨੂੰ।
ਚੰਗਾ ਬਈ ਬਲੌਗਰ ਬਾਈ।
ਓਕੇ।
ਸਟਾਰਟ ਕਰਨਾ ਤੁਸੀਂ ਵੀ ਬਲੌਗ ਹੈ।
ਹਾਂਜੀ।
ਹੈ ਨਾ, ਉਹਦੇ ਤੇ ਸਿੱਖ ਲਿਓ ਨਾ ਦੂਜੇ ਤੇ ਆਪ। ਲੈ ਵੀ ਚੱਲੇ ਨੇ ਹੁਣ ਇਹ। ਚਲੋ ਵੀ ਠੀਕ ਆ ਜੀ।
ਦਵਾਈ ਦਵਾਈ ਦੇ।
ਸਾਰਾ ਨਾਨੀ ਪਾਣੀ ਕਰ ਦੇ।
ਮੇਰਾ ਨਾਨੀ ਪਾਣੀ ਕੱਢੇ ਨਾਨੀ।
ਡੈਡੀ ਨੂੰ ਫੜਾ, ਫੜ ਲੈ ਤੂੰ।
ਹਾਂ।
ਡੈਡੀ ਨੂੰ ਫੜਾ ਦੇ।
ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਹਾਂ, ਸਾਡੇ ਕੁੱਤੇ ਰੌਲਾ ਪਾਉਂਦੇ ਨੇ ਓਏ। ਕੁੱਤੇ ਨੇ ਕਾਕੇ ਨਹੀਂ ਸਾਡੇ ਨੂੰ।
ਬਾਏ।
ਹਾਂ।
ਨਾਨੀ ਦੇਖ ਲਓ, ਸਾਡਾ ਨਾਨੀ ਕਿਵੇਂ ਚੰਬਲ ਰਿਹਾ। ਨਾਨੀ ਬਾਏ, ਗੁੱਡ ਬਾਏ। ਫੇਰ ਆ ਜੀਂ ਚੰਗੋ।
ਚੰਗਾ ਕਹਿੰਦਾ।
ਉਰੋਂ ਤਾਂ ਤੂੰ ਰੋਂਦਾ ਹੀ ਜਾਇਆ ਕਰ।
ਚੰਗਾ ਬਾਏ।
ਕਹਿੰਦਾ ਔਖਾ ਕਰ ਲਿਆ। ਚੱਲ ਚੰਗਾ। ਜਾਓ, ਜਾਓ ਆਪਦੇ ਘਰ ਨੂੰ, ਚਲੋ।
ਹਾਂ।
ਚਲੋ।
ਬਾਏ ਨਾਨੀ।
ਬਾਣੀ ਇੱਕ ਪਾੜੀ ਕਰ ਦੇ।
ਘਰ ਨੂੰ ਜਾਓ ਭਾਈ।
ਬਾਏ ਨਾਨੀ।
ਦੇਖੀ ਹੁਣ ਵੀ ਕਿੰਨੀ ਦੇਖ ਰਿਹਾ।
ਉੱਥੇ ਰਾਤ ਰਹੋਗੇ ਕਿ ਨਹੀਂ ਅੱਜ?
ਘਰਾਂ ਚਲੇ ਜਾਵਾਂਗੇ।
ਨਾ ਪੁੱਤ, ਮਿਲ ਜਿਓ, ਤੇਰੀ ਮੰਮੀ ਨੇ ਕਿਹਾ ਸੀ। ਪਤਾ ਲੈ ਜਿਓ।
ਰਾਏਪੁਰੇ ਤਾਂ ਜਾਣਗੇ, ਰਾਏਪੁਰੇ ਤਾਂ ਜਾਣਗੇ ਹੁਣ। ਜਾਣਗੇ ਓਏ, ਜਾਣਗੇ, ਜਾਣਗੇ, ਜਾਣਗੇ।
ਹੋਰ ਉਹ ਸੱਟ ਲੱਗੀ ਉਹਦੇ ਮੁੰਡੇ।
ਉਹਨਾਂ ਗੱਲ ਹੋਈ ਵੀ ਆ ਜੀ। ਉਹਨਾਂ ਨਾਲ ਗੱਲ ਹੋਈ ਵੀ ਆ।
ਨਾਨੂ ਬਾਏ, ਕਾਕੂ ਬਾਏ।
ਘੜੀ ਲੈ ਲਈ ਤੀ। ਨਾਨੂ ਬਾਏ।
ਲਓ ਜੀ, ਚੱਲੇ ਰਿਸ਼ਤੇਦਾਰ।
ਲਓ ਜੀ, ਪ੍ਰਾਹੁਣੇ ਤਾਂ ਚਲੇ ਗਏ ਆਪਣੇ। ਗੈਸਟ ਆਏ ਸੀ ਜਿਹੜੇ ਸਮਾਨ ਲੈ ਕੇ ਆਏ ਸੀਗੇ। ਇਹਦੀ ਸਿਸਟਰ ਮਹਿਕ ਦੀ ਕੀ ਕੀ ਲੈ ਕੇ ਆਈ ਇਹ ਵੀ ਦਿਖਾਓ। ਪਰਸ। ਤੁਹਾਨੂੰ ਮੌਜਾਂ ਨੇ, ਪਰਸ ਪੁਰਸ ਮਿਲਦੇ ਰਹਿੰਦੇ ਨੇ।
ਇਹ ਪਰਸ ਬਾਹਰੋਂ ਆਇਆ, ਅਰਮੇਨੀਆ ਤੋਂ।
ਅੱਛਾ, ਆਹ ਜਿਹੜਾ ਉਹ ਲੈ ਕੇ ਆਇਆ, ਜੇ ਲੈ ਕੇ ਆਇਆ ਹਨਾ।
ਤੇ ਬਾਈ ਵਾਲੀ ਚਾਕਲੇਟ, ਟੌਫੀਆਂ ਇੰਨੀਆਂ ਸਾਰੀਆਂ।
ਆਹ ਸਮਾਨ ਬਹੁਤ ਦੇ ਕੇ ਗਿਆ। ਇਹ ਕੀ ਹੈ? ਚਾਕਲੇਟਾਂ। ਹਾਂ ਵੀ। ਚਾਕਲੇਟਾਂ, ਟੌਫੀਆਂ, ਆਹ ਵੀ ਬਹੁਤ ਸੋਹਣੀ ਹੈ ਨਾ, ਵਧੀਆ।
ਆਹ ਦੇਖੋ।
ਉਹ ਤੇਰੀ, ਬੜੇ ਤਗੜੇ ਚਾਕਲੇਟਾਂ। ਉਹਨਾਂ ਨੇ ਰੱਖਿਆ ਵੀ ਆਪਦੇ ਕੋਲ ਕੁਛ ਕਿ ਨਹੀਂ ਜੱਸੂ ਨੇ?
ਨਹੀਂ, ਉਹਨਾਂ ਨੇ ਤਾਂ ਰੱਖ ਲਿਆ ਸੀ, ਦੇਤਾ ਸੀ ਬਾਕੀ।
ਅੱਛਾ, ਆਹ ਸਮਾਨ ਲਿਆਂਦਾ ਹੈ। ਇੱਕ ਮਿੰਟ, ਫੋਟੋ ਖਿੱਚਣੀ ਹੈ।
ਸਾਰਾ ਸਮਾਨ।
ਸਾਰਾ ਸਮਾਨ ਆਇਆ ਹੈ।
ਇਹ ਚਾਕਲੇਟਾਂ ਨੇ ਸਾਰੀਆਂ। ਇਹ ਟੌਫੀ। ਉਹ ਤਾਂ ਬਹੁਤ ਜ਼ਿਆਦਾ ਸਮਾਨ ਲੈ ਕੇ ਆਏ ਸੀਗੇ, ਦੋ ਲਿਫਾਫੇ ਸੀਗੇ ਐਡੇ ਐਡੇ ਭਰੇ ਹੋਏ।
ਅੱਛਾ।
ਉਹਨਾਂ ਨੇ ਜਿੰਨੇ ਵੀ ਰਿਸ਼ਤੇਦਾਰੀਆਂ 'ਚ ਦੇਣਾ ਸੀਗਾ ਸਾਰੇ ਕਿਤੇ ਦੇਤਾ। ਤੇ ਜਿੰਨੇ ਵੀ ਹੋਰ ਆਂਢ ਗੁਆਂਢ 'ਚ ਵੰਡਣਾ ਸੀ ਵੰਡਤਾ, ਫਿਰ ਇਹ ਜੱਸੂ ਨੇ ਆਪਣੇ ਲਈ ਰੱਖ ਲਿਆ ਸੀਗਾ।
ਇਹ ਨਾ ਇਹਦੀ ਸਿਸਟਰ ਦਾ, ਮੇਰੀ ਸਾਲੀ ਦਾ ਜਿਹੜਾ ਦਿਓਰ ਆ ਨਾ, ਦਿਓਰ ਬਾਹਰੋਂ ਆਇਆ ਵਾ।
ਉਹ ਲੈ ਕੇ ਆਏ ਨੇ।
ਹਾਂ, ਉਹ ਲੈ ਕੇ ਆਇਆ, ਯੂਰਪ ਚੋਂ ਆਇਆ ਵਾ ਤੇ ਉਹ ਲੈ ਕੇ ਆਇਆ ਵਾ ਤੇ ਉਹ ਤਾਂ ਕਰਕੇ ਫਿਰ ਦੇ ਕੇ ਗਏ। ਇਹਨਾਂ ਨੇ ਆਹ ਪਰਸ ਲੈ ਕੇ ਆਇਆ ਉਹਨਾਂ ਵਾਸਤੇ, ਨਾਲੇ ਆਹ ਦੇ ਕੇ ਗਏ ਚਾਕਲੇਟ ਵਗੈਰਾ। ਵਧੀਆ ਪਰਸ। ਚਲੋ।
ਟੌਫੀ ਦਾ ਟੇਸਟ ਕਰਕੇ ਦੇਖ।
ਕਰ ਲਾ, ਕਰ ਲਾ ਬਈ, ਖਾਣ ਨਹੀਂ ਆ, ਖਾਣ ਨੂੰ ਹੀ ਆ ਇਹ। ਚਲੋ ਜੀ, ਇਸ ਲਈ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਆਪਾਂ ਇੱਕ ਨਵੇਂ ਵਲੌਗ 'ਚ। ਤਦ ਤੱਕ ਲਈ ਤੁਸੀਂ ਆਪਦਾ ਤੇ ਆਪਦੇ ਪਰਿਵਾਰ ਦਾ ਧਿਆਨ ਰੱਖੋ। ਰੱਬ ਰਾਖਾ।